Rab jodian pata kive bnauda?
ਹਾਂ, ਧੱਕੇ ਨਾਲ। ਧੱਕੇ ਨਾਲ ਬਣਾਉਂਦਾ।
ਉਹ ਕਹਿੰਦਾ ਇੱਕ ਨੂੰ ਘੁੰਮਣ ਦਾ ਸ਼ੌਂਕ ਆ, ਦੂਜਾ ਕਹਿੰਦਾ ਘਰੇ ਰਹਿਣਾ ਚਾਹੀਦਾ।
ਹੂੰ।
ਉਹ ਕਹਿੰਦਾ ਬਣਾ ਦੇ ਜੋੜੀ।
ਜੇ ਦੋਨੋਂ ਹੀ ਉਹ ਹੋਣ ਵੀ ਚੱਲ ਘੁੰਮ ਕੇ ਆਉਣੇ ਆ, ਬਹੁਤ ਥੋੜ੍ਹੇ ਬੰਦੇ ਹੁੰਦੇ ਜਿਹੜੇ ਦੋਨਾਂ ਨੂੰ ਹੋਵੇ ਸ਼ੌਂਕ ਵੀ ਚੱਲ ਆਪਾਂ ਜਾਣਾ ਹੀ ਜਾਣਾ ਯਾਰ, ਜਾਣਾ ਹੀ ਜਾਣਾ।
ਹੂੰ।
ਨਹੀਂ ਤਾਂ ਖਿੱਚ ਕੇ ਲਿਆਉਣਾ ਪੈਂਦਾ ਦੂਜੇ ਨੂੰ। ਨਹੀਂ ਮੈਨੂੰ ਡਰ ਲੱਗਦਾ, ਮੈਨੂੰ ਪਹਾੜਾਂ 'ਚ ਡਰ ਲੱਗਦਾ, ਮੈਨੂੰ ਆਏਂ ਆ, ਇਹ ਐਂ ਹੁੰਦਾ ਨਾ।
ਹੋਰ ਵੀ ਹੁੰਦੇ ਆ। ਇੱਕ ਨੂੰ ਸ਼ਾਪਿੰਗ ਪਸੰਦ ਆ, ਦੂਜੇ ਨੂੰ ਹੁੰਦਾ ਵਾ ਸਮਾਨ ਲੈ ਕੇ ਕੀ ਕਰਨਾ, ਜਦ ਕਿ ਪੈਸੇ ਉਹਨੇ ਖਰਚਣੇ ਹੁੰਦੇ। ਉਹ ਕਹਿੰਦਾ ਹੁੰਦਾ ਮੈਂ ਖਰਚ ਦੂੰ ਤੇਰੇ ਤੇ, ਉਹ ਕਹਿੰਦਾ ਨਹੀਂ ਨਹੀਂ, ਕੀ ਕਰਨੇ, ਰਹਿਣ ਦੇ, ਮੇਰੇ ਕੋਲ ਸਾਰਾ ਕੁਛ।
ਇਹ ਵੇਖ ਲਾ ਨਾ, ਗੱਲਾਂ ਸਮਝ ਨਹੀਂ ਆਉਂਦੀਆਂ। ਹੁਣ ਕਈ ਤਾਂ ਤਰਸਦੇ ਆ ਵੀ ਯਾਰ ਮੈਨੂੰ ਕਿਤੇ ਲੈ ਕੇ ਨਹੀਂ ਜਾਂਦਾ, ਤੇ ਕਿਸੇ ਨੂੰ ਆਪ ਹੀ ਨਹੀਂ ਹੁੰਦਾ ਵੀ ਮੈਂ ਜਾਵਾਂ ਕਿਤੇ।
ਹੂੰ। ਜਿਵੇਂ ਕਿ ਮੈਂ।
ਹੈ ਹੀ ਨਹੀਂ ਇਹਨੂੰ ਜਾਣ ਦਾ ਭਾਈ, ਕੀ ਕਰੀਏ।
ਤੇ ਤਾਂ ਹੀ ਰੱਬ ਨੇ ਜੋੜੀ ਬਣਾਈ ਵੀ ਇੱਕ ਜਣਾ ਤੁਰਿਆ ਫਿਰਦਾ ਹੋਵੇ ਕੋਈ।
ਇਹ ਕਹਿਣਾ ਮਾੜਾ ਜਿਹਾ ਉਲਟ ਚਾਹੀਦਾ, ਪਰ ਜਾਣਾ ਚਾਹੀਦਾ ਕਿਤੇ ਨਾ ਕਿਤੇ ਤਾਂ ਰੋਟੀ ਪਾਣੀ।
ਹੂੰ।